ਸਤਿ ਸ਼੍ਰੀ ਅਕਾਲ ਜੀ। ਖਬਰ ਜੋ ਕਿਤੇ ਨਹੀਂ, ਪੰਜਾਬ ਦੀ ਰਾਜਨੀਤੀ ਦੇ ਵਿੱਚ ਫਿਰ ਇੱਕ ਵਾਰ ਗਰਮਾਹਟ ਹੋ ਗਈ ਜਦੋਂ ਮੁੱਖ ਮੰਤਰੀ bhagwant mann ਟਵੀਟ ਕਰਦੇ ਨੇ, ਜਾਣੀ ਕਿ 21 ਮਾਰਚ 2024 ਨੂੰ 11:08 ਮਿੰਟਾਂ ਦੇ ਉੱਤੇ ਇੱਕ ਟਵੀਟ ਹੁੰਦਾਗਾ ਮੁੱਖ ਮੰਤਰੀ ਵੱਲੋਂ, ਜਿਹਦੇ ਵਿੱਚ ਉਹ ਲੋਕਾਂ ਨੂੰ ਜਾਣਕਾਰੀ ਦਿੰਦੇ ਨੇ ਵੀ ਆਉਣ ਵਾਲੇ 5 ਦਿਨਾਂ ਦੇ ਵਿੱਚ ਭਾਈ ਅਸੀਂ ਜਿਹੜੇ 5 ਉਮੀਦਵਾਰ ਰਹਿ ਗਏ ਉਹਨਾਂ ਦਾ ਐਲਾਨ ਕਰ ਦੇਣਾਗਾ। ਫਿਰ ਕੀ ਸੀ, ਫਿਰ ਜਿਹੜੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਤਿੰਨ ਧੜੇ ਨੇ ਜਾਂ ਸਾਰੀ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਤਿੰਨ ਧੜੇ ਐਕਟਿਵ ਨੇ, ਟਿਕਟਾਂ ਵੰਡਣ ਨੂੰ ਲੈ ਕੇ, ਆਮ ਆਦਮੀ ਪਾਰਟੀ ਦੀ ਕਾਰਜਕਾਰੀ ਨੂੰ ਲੈ ਕੇ, ਉਹ ਤਿੰਨ ਧੜੇ ਐਕਟਿਵ ਹੋਏ। ਸਭ ਤੋਂ ਪਹਿਲਾ ਧੜਾ ਮੁੱਖ ਮੰਤਰੀ ਭਗਵੰਤ ਮਾਨ ਦਾ, ਦੂਸਰਾ ਧੜਾ ਸੰਦੀਪ ਪਾਠਕ ਦਾ ਤੇ ਤੀਸਰਾ ਧੜਾ ਉਹ ਧੜਾ ਜਿਹੜਾ ਰਾਘਵ ਚੱਢਾ ਦੇ ਸਾਇਲੈਂਟ ਹੋਣ ਤੋਂ ਬਾਅਦ ਜ਼ਿਆਦਾ ਅੱਗੇ ਆਇਆ, ਜਿਹਦੀ ਵੱਡੀ ਭੂਮਿਕਾ ਰਹੀ, ਉਹ ਨੇ ਦਿੱਲੀ ਦੇ ਕੈਬਨਿਟ ਮਿਨਿਸਟਰ ਅਤੀਸ਼ੀ ਦਾ ਧੜਾ। ਇਹ ਤਿੰਨੇ ਧੜੇ ਐਕਟਿਵ ਹੋਏ ਤੇ ਪੰਜਾਂ ਲੋਕ ਸਭਾ ਹਲਕਿਆਂ ਤੋਂ ਜਿੱਥੋਂ ਉਮੀਦਵਾਰ ਨਹੀਂ ਐਲਾਨੇ, ਉਹਨਾਂ ਦੇ ਵਿੱਚੋਂ ਇੱਕ ਲੋਕ ਸਭਾ ਹਲਕੇ ਦੀ ਡਿਸਕਸ਼ਨ ਚੱਲ ਪਈ ਤੇ ਉਹ ਡਿਸਕਸ਼ਨ ਚੱਲੀ ਆ ਪੰਜਾਬ ਦੀ ਪੰਥਕ ਸੀਟ ਕਹਿ ਲਈਏ, ਪੰਜਾਬ ਦੀ ਇੱਕ ਹੋਰ ਹੌਟ ਸੀਟ ਕਹਿ ਲਈਏ, ਉਹ ਆ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਲਈ ਡਿਸਕਸ਼ਨ ਚੱਲ ਪਈ ਵੀ ਭਾਈ ਆਮ ਆਦਮੀ ਪਾਰਟੀ ਦਾ ਕਿਹੜਾ ਉਮੀਦਵਾਰ ਹੋਊਗਾ, ਬਾਹਰਲਾ ਹੋਊਗਾ, ਅੰਦਰਲਾ ਹੋਊਗਾ, ਕੌਣ ਹੋਊਗਾ। ਸੋ ਮੁੱਖ ਮੰਤਰੀ ਦੇ ਧੜੇ ਵੱਲੋਂ ਜਿਹੜਾ ਨਾਮ ਅੱਗੇ ਵਧਾਇਆ ਗਿਆ, ਉਹ ਨਾਮ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਉਹ ਨਾਮ ਕਿਤੇ ਵੀ ਚਰਚਾ ਦੇ ਵਿੱਚ ਨਹੀਂ ਸੀ। ਉਹ ਨਾਮ ਅੱਗੇ ਵਧਾਇਆ ਗਿਆ ਮੌਜੂਦਾ ਕੈਬਨਿਟ ਮਿਨਿਸਟਰ ਬੀਬਾ ਅਨਮੋਲ ਗਗਨ ਮਾਨ ਦਾ, ਜਿਨ੍ਹਾਂ ਦਾ ਵਿਧਾਨ ਸਭਾ ਹਲਕਾ ਖਰੜ, ਉਹ ਵੀ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦੇ ਵਿੱਚ ਆਉਂਦਾਗਾ। ਤੇ ਦੂਸਰਾ ਜਿਹੜਾ ਨਾਮ ਸੰਦੀਪ ਪਾਠਕ ਦੇ ਧੜੇ ਵੱਲੋਂ ਅੱਗੇ ਵਧਾਇਆ ਗਿਆ, ਉਹ ਆ ਨਾਮ ਮਾਲਵਿੰਦਰ ਕੰਗ ਦਾ, ਜਿਨ੍ਹਾਂ ਨੂੰ ਇੰਚਾਰਜ ਲਾਇਆ ਗਿਆ, ਜਿਨ੍ਹਾਂ ਨੂੰ ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਇਹਨਾਂ ਨੂੰ ਹੀ ਟਿਕਟ ਮਿਲਣੀ ਚਾਹੀਦੀ ਹੈ। ਫਿਰ ਤੀਸਰਾ ਨਾਮ ਜਿਹੜਾ ਅਤੀਸ਼ੀ ਦੇ ਧੜੇ ਵੱਲੋਂ ਅੱਗੇ ਵਧਾਇਆ ਗਿਆ, ਉਹਨਾਂ ਵੱਲੋਂ ਪਹਿਲੀ ਜਿਹੜੀ ਗੱਲ ਕਰੀ ਗਈ ਉਹ ਕਰੀ ਗਈ ਵੀ ਅਨੰਦਪੁਰ ਸਾਹਿਬ ਤੋਂ ਇੱਕ ਹਿੰਦੂ ਚਿਹਰੇ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਫਿਰ ਇੱਕ ਜ਼ਿਕਰ ਹੁੰਦਾਗਾ ਬਾਲੀ ਜੀ ਦਾ, ਯਾਨੀ ਕਿ ਦੀਪਕ ਬਾਲੀ ਦਾ। ਇਹ ਨਾਮ ਬਹੁਤਿਆਂ ਨੂੰ ਨਵਾਂ ਲੱਗੂਗਾ, ਪਰ ਜਿਹੜੇ ਐਕਟਿਵ ਨੇ ਉਹਨਾਂ ਨੂੰ ਇਹ ਨਾਮ ਬਾਰੇ ਚੰਗੀ ਜਾਣਕਾਰੀ ਆ ਤੇ ਉਹਨਾਂ ਦੀ ਕੀ ਭੂਮਿਕਾ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਕੱਲ੍ਹ ਉਹ ਚੰਗੀ ਤਰ੍ਹਾਂ ਸਾਰੇ ਜਾਣੂ ਹੋਣਗੇ। ਪਰ ਉੱਥੇ ਇੱਕ ਦੋ ਚਿਹਰਿਆਂ ਲਈ, ਹਿੰਦੂ ਚਿਹਰਿਆਂ ਲਈ ਹੋਰ ਵੀ ਡਿਸਕਸ਼ਨ ਹੋ ਰਹੀ ਆ, ਪਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਵੀ ਅਨੰਦਪੁਰ ਤੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਕੌਣ ਹੁੰਦਾਗਾ। ਕੋਈ ਹੋਰ ਵੱਡਾ ਚਿਹਰਾ ਵੀ ਹੋ ਸਕਦਾਗਾ ਬਾਹਰਲੀ ਪਾਰਟੀ ਦਾ। ਅਕਾਲੀ ਦਲ ਦੇ ਨਾਲ ਵੀ ਗੱਲ ਚੱਲ ਰਹੀ ਆ, ਕਾਂਗਰਸ ਦੇ ਨਾਲ ਵੀ ਗੱਲ ਚੱਲ ਰਹੀ ਆ ਤੇ ਇੱਕ ਦੋ ਹੋਰ ਕੈਂਡੀਡੇਟਾਂ ਦੇ ਨਾਲ ਗੱਲ ਚੱਲ ਰਹੀ ਆ। ਜੇ ਅਸੀਂ ਅਨੰਦਪੁਰ ਸਾਹਿਬ ਸੀਟ ਦੀ ਗੱਲ ਕਰਦੇ ਆ, ਇਹਦੇ ਵਿੱਚ 9 ਵਿਧਾਨ ਸਭਾ ਹਲਕੇ ਆਉਂਦੇ ਨੇ, 7 ਦੇ ਉੱਤੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਤੇ ਦੋਵਾਂ ਹਲਕਿਆਂ ਦੇ ਉੱਤੇ, ਇੱਕ ਦੇ ਉੱਤੇ ਬਹੁਜਨ ਸਮਾਜ ਪਾਰਟੀ ਦਾ ਤੇ ਇੱਕ ਦੇ ਉੱਤੇ ਅਕਾਲੀ ਦਲ ਦਾ ਐਮਐਲਏ ਆ। ਹੁਣ ਦੇਖਣ ਵਾਲਾ ਇਹ ਹੋਊਗਾ ਵੀ ਬਾਜੀ ਕੌਣ ਮਾਰ ਕੇ ਲੈ ਕੇ ਜਾਂਦਾ, ਪਰ ਜਿਹੜੀ ਇੰਟਰਨਲ ਪੋਲਿਟਿਕਸ ਆਮ ਆਦਮੀ ਪਾਰਟੀ ਦੇ, ਉਹਦੇ ਵਿੱਚ ਇਹ ਦੇਖਣ ਵਾਲਾ ਹੋਊ ਵੀ ਕਿਹੜੇ ਧੜੇ ਦੀ ਮੰਨੀ ਜਾਂਦੀ ਆ ਜਾਂ ਕਿਹੜਾ ਧੜਾ ਹਿੱਕ ਥਾਪੜਦਾਗਾ ਵੀ ਸਾਡੇ ਕੈਂਡੀਡੇਟ ਨੂੰ ਤੁਸੀਂ ਜਿਹੜਾ ਉਮੀਦਵਾਰ ਐਲਾਨੋ ਤੇ ਇਹਨੂੰ ਜਿਹੜੀ ਸੀਟ ਕੱਢ ਕੇ ਅਸੀਂ ਦਵਾਂਗੇ, ਵੀ ਅਸੀਂ ਗਰੰਟੀ ਚੱਕਦੇ ਆ ਵੀ ਅਨੰਦਪੁਰ ਸਾਹਿਬ ਦੀ ਸੀਟ ਉਹ ਆਮ ਆਦਮੀ ਪਾਰਟੀ ਦੀ ਝੋਲੀ ਆਊਗੀ। ਹੁਣ ਕਿਹੜਾ ਕੈਂਡੀਡੇਟ ਹੋਊਗਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜੂ। ਥੋੜਾ ਜਿਹਾ ਅਸੀਂ ਬੈਕ ਇਤਿਹਾਸ ਦੇਖ ਲਈਏ ਅਨੰਦਪੁਰ ਸਾਹਿਬ ਦਾ। 2009 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਇੱਥੋਂ ਰਵਨੀਤ ਬਿੱਟੂ ਜਿੱਤਦੇ ਨੇ, ਯਾਨੀ ਕਿ ਕਾਂਗਰਸ ਦਾ ਜਿਹੜਾ ਕੈਂਡੀਡੇਟ ਆ ਉਹ ਜਿੱਤਦਾ ਹੈਗਾ। ਫਿਰ ਅੱਗੇ ਆ ਕੇ ਜਿਹੜੀਆਂ 2014 ਦੀਆਂ ਲੋਕ ਸਭਾ ਚੋਣਾਂ ਹੁੰਦੀਆਂ, ਫਿਰ ਸ਼੍ਰੋਮਣੀ ਅਕਾਲੀ ਦਲ ਬਾਜੀ ਮਾਰਦਾ, ਯਾਨੀ ਕਿ ਪ੍ਰੇਮ ਸਿੰਘ ਚੰਦੂਮਾਜਰਾ ਇੱਥੋਂ ਐਮਪੀ ਚੁਣ ਕੇ ਜਾਂਦੇ ਨੇ। ਫਿਰ 2019 ਦੀਆਂ ਇਲੈਕਸ਼ਨਾਂ, ਯਾਨੀ ਕਿ ਪਿਛਲੀਆਂ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਬਾਜੀ ਮਾਰਦੀ ਆ, ਮਨੀਸ਼ ਤਿਵਾੜੀ ਜੀ ਹਿੰਦੂ ਫੇਸ ਵੱਡਾ, ਉਹ ਇੱਥੋਂ ਬਾਜੀ ਮਾਰ ਕੇ ਲੋਕ ਸਭਾ ਦੇ ਵਿੱਚ ਜਾਂਦੇ ਨੇ। ਪਰ ਹੁਣ ਕੌਣ ਬਾਜੀ ਮਾਰੂਗਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ। ਹਾਲਾਂਕਿ ਜਿੱਥੇ ਅਸੀਂ ਕਾਂਗਰਸ ਦੀ ਗੱਲ ਕਰ ਲਈਏ, ਕਾਂਗਰਸ ਦੀ ਇਹ ਚਰਚਾ ਜ਼ਰੂਰ ਚੱਲ ਰਹੀ ਆ ਵੀ ਇੱਕ ਦਿਨ ਦੋ ਦਿਨਾਂ ਦੇ ਵਿੱਚ ਜਿਹੜੀ ਲਿਸਟ ਆ ਉਹ ਕੁਛ ਕੁ ਬੰਦਿਆਂ ਦੀ ਬਾਹਰ ਆਜੂ। ਅੱਜ ਵੱਡੇ ਅਖਬਾਰਾਂ ਦੀ ਇੱਕ ਸੁਰਖੀ ਵੀ ਬਣੀ। ਅਕਾਲੀ ਦਲ ਦਾ ਗਠਬੰਧਨ ਦੇ ਉੱਤੇ ਪੇਚ ਫਸਿਆ ਹੋਇਆਗਾ। ਇਹ ਵੀ ਦੇਸ਼ ਦੇ ਗ੍ਰਹਿ ਮੰਤਰੀ ਨੇ ਕਹਿਤਾ ਵੀ 2-3 ਦਿਨਾਂ ਦੇ ਵਿੱਚ ਅਸੀਂ ਕਲੀਅਰ ਕਰ ਦਾਂਗੇ ਵੀ ਗਠਬੰਧਨ ਹੁੰਦਾ ਜਾਂ ਨਹੀਂ ਹੁੰਦਾ, ਨੈਗੋਸ਼ੀਏਸ਼ਨ ਚੱਲ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਹੋਰ ਵੀ ਅਪਡੇਟਸ ਦਵਾਂਗੇ, ਖਾਸ ਕਰਕੇ ਉਹ ਅਪਡੇਟਸ ਜੋ ਖਬਰਾਂ ਕਿਤੇ ਨਹੀਂ, ਜਿਵੇਂ ਸਾਡੇ ਪ੍ਰੋਗਰਾਮ ਦਾ ਨਾਮ ਆ। ਹੁਣ ਇਹ ਖਬਰ ਆਮ ਆਦਮੀ ਪਾਰਟੀ ਦੇ ਉੱਤੇ ਤਾਂ ਗਈ ਕਿਉਂਕਿ ਇੱਧਰ ਹੀ ਜ਼ਿਆਦਾ ਆਪਾਂ ਕਹਿ ਦਈਏ ਹਿੱਲ-ਜੁਲ ਹੋਈ ਆ ਟਿਕਟਾਂ ਵੰਡਣ ਨੂੰ ਲੈ ਕੇ। ਸੋ ਪਹਿਲੀ ਜਿਹੜੀ ਅਸੀਂ ਤੁਹਾਨੂੰ ਇਸ ਡਿਸਕਸ਼ਨ ਦੀ ਜਿਹੜੀ ਖਬਰ ਦਿੱਤੀ ਆ, ਜਿਹੜੀ ਡਿਸਕਸ਼ਨ ਚੱਲ ਰਹੀ ਆ ਪਹਿਲੀ ਸੀਟ ਨੂੰ ਲੈ ਕੇ, ਅਨੰਦਪੁਰ ਸਾਹਿਬ ਨੂੰ ਲੈ ਕੇ, ਸੋ ਇਹ ਅਸੀਂ ਤੁਹਾਡੇ ਰੂਬਰੂ ਇਹ ਜਾਣਕਾਰੀ ਕੀਤੀ। ਅੱਗੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ ਜੀ।